ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਕਲਸੀ dibrugarh ਜੇਲ੍ਹ ਦੇ ਵਿੱਚ ਬੰਦ ਹੈ, ਐਨ ਐਸ ਏ ਉੱਤੇ ਲਾਈ ਗਈ ਹੈ ਤੇ ਉਹਦੀਆਂ ਚੀਕਾਂ ਪੈਂਦੀਆਂ ਨੇ ਹੁਣ, ਕਿਉਂਕਿ ਲਗਜ਼ਰੀ ਲਾਈਫ ਉਹਨੇ ਜੀ ਕੇ ਵੇਖੀ ਹੈ ਫਿਲਮਾਂ ਦੇ ਵਿੱਚ, ਬੰਬੇ ਰਿਹਾ ਤੇ ਲਗਜ਼ਰੀ ਕਾਰਾਂ ਦੇ ਵਿੱਚ ਘੁੰਮਿਆ, ਫਲੈਟਾਂ ਦੇ ਵਿੱਚ ਘੁੰਮਦਾ ਰਿਹਾ ਤੇ ਹੁਣ dibrugarh ਜੇਲ੍ਹ ਦੀ ਬੈਰਕ ਵਿੱਚ ਰਹਿਣਾ ਸੌਖਾ ਨਹੀਂ। ਇਹ ਫੁਕਰੀਆਂ ਤਾਂ ਮਾਰ ਬੈਠੇ ਜਦੋਂ ਅੰਮ੍ਰਿਤਪਾਲ ਦੀ ਮੁਹਿੰਮ ਚੱਲੀ ਹੈ, ਪਰ ਅੰਦਾਜ਼ਾ ਨਹੀਂ ਸੀ ਵੀ ਇਹ ਫੁਕਰੀਆਂ ਸਾਨੂੰ ਕਿਹੜੀ ਮੁਸੀਬਤ ਦੇ ਵਿੱਚ ਫਸਾ ਦੇਣਗੀਆਂ। ਤੇ ਹੁਣ ਉਹਨੇ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ, ਕਹਿੰਦਾ ਜਦੋਂ ਅੰਮ੍ਰਿਤਪਾਲ ਨੇ ਅਜਨਾਲੇ ਥਾਣੇ ਤੇ ਕਬਜ਼ਾ ਕੀਤਾ, ਕਹਿੰਦਾ ਮੈਂ ਉਸ ਵਕਤ ਹਾਜ਼ਰ ਨਹੀਂ ਸੀ, ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ, ਕਹਿੰਦਾ ਮੈਨੂੰ ਮਾਫ ਕੀਤਾ ਜਾਵੇ, ਮੇਰੀ ਐਨ ਐਸ ਏ ਹਟਾ ਕੇ ਮੈਨੂੰ ਰਿਹਾ ਕੀਤਾ ਜਾਵੇ। ਉਹਨੇ ਮੰਗ ਕੀਤੀ ਹੈ। ਮੈਂ ਥੋੜ੍ਹਾ ਜਿਹਾ ਪਿੱਛੇ ਜਾਣਾ ਚਾਹੁੰਦਾ, ਜਦੋਂ ਇਹ ਸ਼ੁਰੂ ਹੁੰਦੀ ਹੈ ਮੁਹਿੰਮ, ਇਹ ਉਹੀ ਕਲਸੀ ਹੈ ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਂ ਤੇ ਬਹੁਤ ਕੰਟਰੀਆਂ ਵਿੱਚ ਜਾ ਕੇ ਪੈਸੇ ਇਕੱਠੇ ਕਰਕੇ ਲੈ ਕੇ ਆਇਆ ਤੇ ਜਿਹੜਾ ਰਿਕਾਰਡ ਪਿਆ ਉਹ ਇਹ ਬੋਲਦਾ ਕਿ ਪੈਂਤੀ ਚਾਲੀ ਕਰੋੜ ਰੁਪਈਆ ਇਸ ਬੰਦੇ ਨੇ ਉਗਰਾਹੀ ਕੀਤੀ ਕਿ ਅਸੀਂ ਇੱਕ ਪਾਰਟੀ ਬਣਾ ਕੇ ਪੰਜਾਬ ਦਾ ਮਾਹੌਲ ਚੇਂਜ ਕਰਾਂਗੇ, ਪੰਜਾਬ ਦੀ ਸੱਤਾ ਸੰਭਾਲਾਂਗੇ, ਅਸੀਂ ਕੌਮ ਦੇ ਨੁਮਾਇੰਦੇ ਬਣ ਕੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ। ਇਹ ਲਾਲਚ, ਇਹ ਲੋਲੀਪੋਪ ਇਹਨਾਂ ਨੇ ਲੋਕਾਂ ਨੂੰ ਦਿੱਤੇ ਸੀ ਉਸ ਵਕਤ। ਤੇ ਇੱਕ ਇਹਨਾਂ ਦੀ ਫੀਲਿੰਗ ਹੋਰ ਚੱਲਦੀ ਸੀ ਦਿਮਾਗ ਦੇ ਵਿੱਚ ਕਿ ਜਿਵੇਂ ਅੰਮ੍ਰਿਤਪਾਲ ਦਾ ਬੋਲਬਾਲਾ ਪੰਜਾਬ ਦੇ ਵਿੱਚ ਚੱਲਿਆ, ਪਿੱਛੇ ਮੰਡੀਰ ਜੁੜੀ ਹੋਈ ਹੈ, ਸ਼ਾਇਦ ਇਲੈਕਸ਼ਨ ਆਉਣੀ ਹੈ ਤੇ ਅਸੀਂ ਵੀ ਐਮ ਐਲ ਏ ਐਮ ਪੀ ਬਣ ਜਾਂਗੇ। ਇਹ ਇਹ ਦਿਮਾਗ ਵਿੱਚ ਫਤੂਰ ਭਰਿਆ ਹੋਇਆ ਸੀ ਇਹਨਾਂ ਦੇ। ਤੇ ਹੁਣ ਪਟੀਸ਼ਨ ਪਾਤੀ, ਕਹਿੰਦਾ ਮੇਰੀ ਐਨ ਐਸ ਏ ਹਟਾ ਦਿਓ। ਆਟੇ ਨੂੰ ਪੜੇਥਣ ਤਾਂ ਲੱਗਣਾ ਹੀ ਹੁੰਦਾ ਹੈ। ਜਿਹੜੀਆਂ ਫੀਲਿੰਗਾਂ ਲੈਂਦੇ ਸੀ ਮਹਾਰਾਜਾ ਰਣਜੀਤ ਸਿੰਘ ਵਰਗੀਆਂ ਕਿ ਸ਼ਾਇਦ ਕੌਮ ਦਾ ਤਖਤ ਮਿਲ ਜੂ, ਸ਼ਾਇਦ ਸ਼੍ਰੋਮਣੀ ਕਮੇਟੀ ਸਾਡੇ ਅੰਡਰ ਹੋ ਜੂ, ਸ਼ਾਇਦ ਪੰਜਾਬ ਦੀ ਸੱਤਾ ਸਾਨੂੰ ਮਿਲ ਜੂ, ਇਹ ਫੀਲਿੰਗਾਂ ਹੈਗੀਆਂ ਸੀ, ਪਰ ਪਤਾ ਨਹੀਂ ਸੀ ਵੀ ਅਗਲੇ ਡੰਡਾ ਕਿੱਦਾਂ ਚਾੜਨਗੇ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਜਿਹੜੇ ਹਲੇ ਵੀ ਆਪਣੇ ਦਿਮਾਗ ਦੇ ਵਿੱਚ ਇਹ ਫਤੂਰ ਇਕੱਠਾ ਕਰਕੇ ਬੈਠੇ ਨੇ ਕਿ ਪੰਜਾਬ ਦੀ ਸੱਤਾ ਦੇ ਵਿੱਚ ਇਹਨਾਂ ਕਰਕੇ ਚੇਂਜ ਆ ਜਾਊ ਜਾਂ ਕੌਮ ਦੇ ਵਿੱਚ ਕੋਈ ਸੁਧਾਰ ਆ ਜਾਊ, ਇਹ ਬਹੁਤ ਵੱਡੀ ਗਲਤਫਹਿਮੀ ਹੈ। ਇਹ ਲੋਕ ਵਪਾਰੀ ਨੇ, ਵਪਾਰੀ ਨੂੰ ਮੁਨਾਫਾ ਕਿੰਨਾ ਹੁੰਦਾ ਹੈ ਉਹਨੇ ਉਹ ਦੇਖਣਾ ਹੁੰਦਾ ਹੈ। ਕੋਈ ਮਰਦਾ, ਕੋਈ ਜੀਂਦਾ, ਇਹਨਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਤੇ ਹੁਣ ਚੀਕਾਂ ਪੈਂਦੀਆਂ ਨੇ dibrugarh ਜੇਲ੍ਹ ਦੇ ਵਿੱਚ, ਕਿਉਂਕਿ ਅੱਗੇ ਤਾਂ ਮੀਡੀਆ ਸਾਹਮਣੇ ਰੋਜ਼ ਨਾ ਰੋਜ਼ ਆਉਣਾ ਹੁੰਦਾ ਸੀ। ਦੱਸੋ ਕਲਸੀ ਸਾਹਿਬ, ਪੰਜਾਬ ਦਾ ਮਾਹੌਲ ਕੀ ਹੈ, ਦੱਸੋ ਤੁਹਾਡੀ ਫਿਲਮ ਨਵੀਂ ਆ ਗਈ ਜਾਂ ਆਉਣੀ ਹੈ, ਤੁਹਾਡੇ ਪ੍ਰੋਜੈਕਟ ਕਿਹੜੇ ਕਿਹੜੇ ਨੇ। ਤੇ ਬੜਾ ਮੂੰਹ ਤੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰਨਾ ਹੁੰਦਾ ਸੀ, ਤੇ ਹੁਣ ਉਹ ਸਭ ਕੁਝ ਹੋ ਨਹੀਂ ਰਿਹਾ। ਤੇ ਹੁਣ ਉੱਥੇ ਅਗਲੇ ਫੋਨ ਵੀ ਹਫ਼ਤੇ 'ਚ ਇੱਕ ਅੱਧੀ ਵਾਰੀ ਕਰਨ ਦਿੰਦੇ ਨੇ, ਉਹ ਵੀ ਰਿਕਾਰਡਿੰਗ ਹੁੰਦੀ ਹੈ। ਮਤਲਬ ਹੁਣ ਡੰਡਾ ਚਾੜ੍ਹਿਆ ਹੋਇਆ ਤੇ ਹੁਣ ਉੱਥੇ ਏਸੀ ਵੀ ਨਹੀਂ ਮਿਲਦਾ, ਹੁਣ ਮੂਹਰੇ ਠੰਡ ਆਉਣੀ ਹੈ, ਪਤਾ ਵੀ ਗੀਜ਼ਰ ਵੀ ਨਹੀਂ ਹੋਣਾ। ਇਹ ਪ੍ਰੋਬਲਮ ਨੇ। ਕੱਪੜੇ ਘਰੇ ਤਾਂ ਪ੍ਰੈਸ ਕਰੇ ਕਰਾਏ ਆ ਜਾਂਦੇ ਸੀ, ਉੱਥੇ ਸ਼ਾਇਦ ਉਹ ਸਾਬਣ ਵੀ ਨਹੀਂ ਮਿਲਣੀ ਜਿਹੜੀ ਘਰੇ ਲਾਉਂਦੇ ਸੀ। ਇਹ ਪ੍ਰੋਬਲਮਾਂ ਨੇ। ਇਹ ਤਾਂ ਕਲਸੀ ਸਾਹਿਬ ਉਦੋਂ ਸੋਚਣਾ ਸੀ ਜਦੋਂ ਅੰਮ੍ਰਿਤਪਾਲ ਦੇ ਪਿੱਛੇ ਲੱਗ ਕੇ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਕੀਤੀਆਂ ਨੇ। ਉਹ ਤਾਂ ਫੜ ਕੇ ਫਲਾਈਟ ਕਿਤੇ ਇੰਗਲੈਂਡ, ਕਿਤੇ ਕੈਨੇਡਾ, ਕਿਤੇ ਆਸਟ੍ਰੇਲੀਆ, ਕਿਤੇ ਜਰਮਨ ਉਗਰਾਹੀਆਂ ਕਰਦੇ ਫਿਰਦੇ ਰਹੇ। ਪੈਂਤੀ ਚਾਲੀ ਕਰੋੜ ਰੁਪਈਆ ਬਹੁਤ ਵੱਡੀ ਗੱਲ ਹੁੰਦੀ ਹੈ, ਥੋੜ੍ਹਾ ਥੋੜ੍ਹੀ ਹੁੰਦਾ। ਤੇ ਥੋੜ੍ਹਾ ਬਹੁਤਾ ਹੁਣ ਕੌਮ ਲਈ ਕਰੋ ਕੁਝ। ਸ਼ਬਦ ਤਾਂ ਬੰਨ੍ਹ ਕੇ ਪੀਲੀ ਪੱਗ ਕਿਤੇ ਗੁਟਕਾ ਸਾਹਿਬ ਹੱਥਾਂ ਵਿੱਚ ਫੜ ਕੇ ਨਹੀਂ ਦੇਖਿਆ ਹੋਣਾ। ਇਹੋ ਜਿਹੇ ਸ਼ਬਦ ਤੁਸੀਂ ਪੜ੍ਹੇ, ਲੋਕਾਂ ਨੂੰ ਬੇਵਕੂਫ ਬਣਾਇਆ ਤੇ ਲੋਕ ਤੁਹਾਡੀਆਂ ਗੱਲਾਂ ਸੁਣ ਕੇ ਗੁੰਮਰਾਹ ਹੋ ਗਏ, ਤੁਹਾਡੇ ਪਿੱਛੇ ਲੱਗ ਤੁਰੇ। ਹੁਣ ਭੁਗਤੋ। ਮੈਂ ਪਹਿਲਾਂ ਤੋਂ ਹੀ ਕਹਿੰਦਾ ਆ ਰਿਹਾ ਕਿ ਇਹ ਖਮਿਆਜਾ ਤੁਹਾਨੂੰ ਫੁਕਰੀਆਂ ਮਾਰਨ ਦਾ ਭੁਗਤਣਾ ਪੈਣਾ, ਹੁਣ ਭੁਗਤੋ। ਹੁਣ ਤਾਂ ਮਾਲਾ ਫੜ ਕੇ ਚੌਂਕੜਾ ਮਾਰਿਆ ਕਰੋ, ਸ਼ਾਇਦ ਅੰਮ੍ਰਿਤਪਾਲ ਵਾਂਗੂ ਬਿਸਤਰਾ ਥੋੜ੍ਹਾ ਜਿਹਾ ਉੱਪਰ ਉੱਠ ਜੇ, ਹੋ ਸਕਦਾ ਸ਼ਹੀਦੀ ਪਹਿਰਾ ਲੱਗ ਜੇ ਉੱਥੇ, ਤੁਹਾਨੂੰ ਪ੍ਰੋਬਲਮ ਆਵੇ ਨਾ। ਜਿਹੜੀਆਂ ਗੱਪਾਂ ਮਾਰੀਆਂ ਸੀ ਉਹ 'ਤੇ ਅਸਰ ਕਰੋ ਮਾੜਾ ਮੋਟਾ। ਹੁਣ ਲੋਕਾਂ ਨੂੰ ਬੇਨਤੀ ਹੈ ਕਿ ਆਹ ਸੂਰਮੇ ਨੇ ਹੁਣ ਜਿਹੜੇ ਕਹਿੰਦੇ ਸੀ ਸਿਰ ਦੇਣ ਦੀ ਲੋੜ ਹੈ, ਅਸੀਂ ਸ਼ਹੀਦੀਆਂ ਪਾ ਦਿਆਂਗੇ, ਹੁਣ ਬਿਲਕਦੇ ਨੇ ਨਾ, ਡੇਢ ਸਾਲ ਹੀ ਹੋਇਆ ਹਲੇ, ਚੀਕਾਂ ਮਾਰਦੇ ਨੇ, ਹੁਣ ਰਿਹਾ ਕਰੋ, ਸਾਡੀ ਐਨ ਐਸ ਏ ਹਟਾ ਦਿਓ। ਮੈਂ ਕਹਿੰਦਾ ਡਬਲ ਕਰੋ ਇਹਨਾਂ ਦੀ, ਮੁੜ ਕੇ ਕਿਤੇ ਇਹੋ ਜਿਹੀ ਹਰਕਤ ਕਰਨ ਵਾਸਤੇ ਜੁਰਤ ਵੀ ਨਾ ਇਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।